ਕੋਈ ਨਾ ਪੁੱਤ ਦੇ ਜਾਣਗੇ ਮੈਂ ਕਰਦੀ ਹਾਂ ਦੇ ਨਾਨੇ ਨਾਲ ਗੱਲ ਠੀਕ ਹੈ ਜਾਨ ਇੱਕ ਤਰ੍ਹਾਂ ਜਵਾਕ ਜੇ ਕੰਜਦੇ ਪਤਾ ਨਹੀਂ ਕਿਦੋਂ ਨਿਕਲ ਜਾਂਦੇ ਆ ਇੱਕ ਸ਼ਹਿਰ ਨਿਕਲ ਗਿਆ ਇੱਕ ਕੰਜਦਾ ਪਤਾ ਨਹੀਂ ਕਿੱਦਾਂ ਜਵਾਕਾਂ ਨਾਲ ਤੁਰਿਆ ਆਖਦਾ ਇਹ ਅੱਜ ਸਾਂਝੇ ਕੀ ਪੀਏਗਾ ਫੂਨ ਆ ਗਿਆ ਪਤਾ ਨਹੀਂ ਕਿਹਦਾ ਆਹ ਰਾਹ ਨੂੰ ਆਦਾ ਆ ਭਾਈ ਰਾਨੋ ਹੈਲੋ ਸਤਿ ਸ਼੍ਰੀ ਅਕਾਲ ਬਾਪੂ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਹੋਰ ਠੀਕ ਹੋ ਬਾਪੂ ਜੀ ਹਾਂ ਵਧੀਆ ਸ਼ਰਾ ਵਧੀਆ ਬਾਪੂ ਜੀ ਵੀਰੇ ਹੋਰੇ ਕਿਵੇਂ ਨੇ ਹਾਂ ਬਹੁਤ ਵਧੀਆ ਸ਼ਰਾ ਬਹੁਤ ਵਧੀਆ ਤੇ ਬਾਪੂ ਜੀ ਮੈਂ ਤੁਹਾਨੂੰ ਮੈਂ ਕਹਿ ਰਹੀ ਸੀ ਜੀ ਅੱਛਾ ਬਾਪੂ ਜੀ ਮੇਰੀ ਲੋੜੀ ਲੈ ਕੇ ਕਦੋਂ ਆਉਂਗੇ ਲੋੜੀ ਸ਼ਰਾ ਹੁਣ ਮੈਂ ਤਾਂ ਹੁਣ ਬੁਢਾ ਹੋ ਗਿਆ ਤੇ ਸੁੱਖੇ ਨੂੰ ਕਹਿੰਦਾ ਮੈਂ ਜਾ ਕੇ ਸ਼ਹਿਰ ਗਿਆ ਆਵਾਂ ਮੱਖ ਜੀ ਪਹਿਲਾਂ ਤਾਂ ਮੰਮੀ ਸੀਗੇ ਉਹ ਦੇ ਜਾਂਦੇ ਸੀ ਹਾਂ ਸ਼ੇਰਾ ਹਾਂ ਹਾਂ ਸ਼ੇਰਾ ਤੂੰ ਕਿਹੜਾ ਸਾਨੂੰ ਤੇ ਪਿਆਰੀ ਐ ਸੁੱਖੇ ਨੂੰ ਤੇ ਬੋਟੀ ਨੂੰ ਮੈਂ ਘਲਦਾਗਾ ਹੁਣ ਆ ਇਹ ਇੱਕ ਤਾਂ ਠੰਡ ਐ ਇੱਕ ਮੈਥੋਂ ਹੁਣ ਬਸ ਗੱਡੀ ਤੇ ਚੜਨਾ ਮੁਸ਼ਕਲ ਐ ਤੈਨੂੰ ਆਪ ਹੀ ਪਤਾ ਬੁਢਾ ਸ਼ਰੀਰ ਹੋ ਗਿਆ ਹਾਂਜੀ ਬਾਪੂ ਜੀ ਉਹ ਮੇਰੇ ਸਾਸੂ ਸੌਰੇ ਕਈ ਆਂਦੇ ਸੀ ਉਹ ਭਾਈ ਆ ਸੀ ਹੁੰਦੀ ਐ ਧੀਆਂ ਧਿਆਣੀਆਂ ਨੂੰ ਆਸ ਹੁੰਦੀ ਐ ਮਾਪਿ ਪਿਓ ਦੇ ਸਿਰ ਤੇ ਗੱਲ ਸੁੰਨਾ ਮੇਰੀ ਤਿਹਾਰ ਹੁੰਦੇ ਆ ਲੋਹੜੀਆਂ ਦੀਵਾਲੀਆਂ ਉ ਤਾਂ ਤੈਨੂੰ ਪਤਾ ਸ਼ੇਰਾ ਹੁਣ ਨਵੀਂ ਪੀੜੀ ਦਾ ਤਾਂ ਬੁਰਾ ਹਾਲ ਹੈ ਤੇ ਕੋਈ ਨਾ ਸ਼ੇਰਾ ਇੱਕ ਅੱਦੇ ਦਿਨ ਚ ਮੈਂ ਘਲਦਾ ਉਹਨਾਂ ਨੂੰ ਸੁੱਖਾ ਸ਼ਹਿਰ ਗਿਆ ਆ ਕੇ ਕਰਦਾ ਮੈਂ ਗੱਲ ਠੀਕ ਹੈ ਹਾਂ ਉ ਤਾਂ ਤੇਰੀ ਭਾਬੀ ਕਦੇ ਹੀ ਆ ਤੇ ਉਹਦੇ ਨਾਲ ਕਰਦਾ ਗੱਲ ਨਾਲੇ ਸੁੱਖੇ ਨਾਲ ਚੰਗਾ ਬਾਪੂ ਜੀ ਮੈਂ ਫੋਨ ਰੱਖ ਦਿਆਂ ਜੀ ਚਲੋ ਠੀਕ ਹੈ ਜੀ। ਹਾਲ ਦਾ ਮਹੀਨਾ ਮਸਾਂ ਪੱਠੇ ਪਾਏ ਆ। ਇੱਕ ਸੁੱਖੇ ਗਏ ਨੂੰ 5 ਘੰਟੇ ਹੋ ਗਏ ਮੰਡੀ। ਖਾਨੇ ਮੰਡੀ ਕੀ ਆਂਡੇ ਰੱਖੇ ਆ। ਦਿੰਦਾ ਗੇੜਾ ਮੰਡੀ ਦਿੰਦਾ ਗੇੜਾ ਓ ਆ ਗਿਆ ਸੁੱਖਾ ਵੀ। ਉਹ ਯਾਰੀ ਪੀਤਾ ਦੀ ਸੁੱਖੇ ਨੂੰ ਸੁੱਖਾ ਵੀ ਆ ਗਿਆ। ਸੁੱਖਾ ਸਵੇਾਈਂ ਦਲਾ ਹੋ ਕੇ ਜਾਈ ਮੇਰੇ ਕੋਲ। ਭਾਈ ਆਇਆ ਇੱਥੇ ਭਾਈ ਆਇਆ ਇੱਥੇ ਦਾ। ਹਾਂ ਦੱਸੋ। ਕਾ ਵੱਢ ਖਾਣਾਂ ਨੂੰ ਪੈਣਾ ਸ਼ੇਰਾ। ਉਹ ਦੱਸ ਕੰਮ ਦਾ ਅਸਰ ਬਾਪੂ। ਕੰਮ ਤਾਂ ਤੈਨੂੰ ਪਤਾ ਹੀ ਆ। ਆ ਲੋੜ ਹੀ ਆਉਂਦੀ ਜਾਂਦੀ ਆ ਪਰਸੋ ਚੋ। ਹਾਂ ਤੇ ਫਿਰ ਮੈਂ ਕੀ ਕਰਾਂ ਦੱਸੋ? ਉਹ ਰਾਣੋ ਦਾ ਫੋਨ ਆਇਆ ਸੀ। ਓ ਬਚਿਆ ਦੀ ਤਾਲੇ ਪਉਂਦੀ ਸੀ ਬਾਬੂ ਲੋਰੀ ਦੇ ਕਿ ਇਹ ਨੂੰ ਨਹੀਂ ਉਹ ਯਾਰ ਬਾਬੂ ਮੇਰੇ ਕੋਲੇ ਹੈ ਨਹੀਂ ਟਾਈਮ ਐਨਾ ਹਰ ਤਾਂ ਮੈਂ ਬਾਹਰੋਂ ਕੋਲ ਆਏ ਬੈਠਾ ਇਹਨੇ ਸਿਰ ਮੈਂ ਕਹੇ ਬੈਠਾ ਵੀ ਸੁੱਖਾ ਤੇ ਸਿੰਧੂ ਆਜੂ ਵੀ ਉਹ ਮੇਰੇ ਕੋਲੇ ਹੈ ਨਹੀਂ ਟਾਈਮ ਮੈਂ ਤਾਂ ਸੌਰੀ ਜਾਣਾ ਉਹ ਸਾਲੇ ਦਾ ਪ੍ਰੋਗਰਾਮ ਰੱਖਿਆ ਹੋਇਆ ਮੈਨੂੰ ਤਾਂ ਉੱਥੇ ਲੱਗਣਾ ਚਾਹੀਦਾ ਮੈਨੂੰ 5-7000 ਰੁਪਿਆ ਦੇ ਉਹ ਯਾਰ ਹੈ ਨਹੀਂ ਮੇਰੇ ਕੋਲੇ ਪੈਸੇ ਮੈਂ ਕਿੱਥੋਂ ਦੇਣਾ ਮੈਂ ਜਦੋਂ ਸਾਲੇ ਦੇ ਪ੍ਰੋਗਰਾਮ ਤੇ ਜਾਣਾ ਉਦੋਂ ਤਾਂ ਤੇਰੇ ਕੋਲੇ ਪੈਸੇ ਆ ਕੋਈ ਨਹੀਂ ਲੱਗਦੇ ਤਾਇਆ ਤੂੰ ਐਵੇਂ ਦਿਲ ਨਾ ਛੋਟਾ ਕਰ ਯਾਰ। ਓ ਰਾਮਿਆ ਪਹਿਲਾਂ ਤਾਂ ਤੂੰ ਇੱਥੇ ਬੈਠ ਜੀ। ਇੱਥੇ ਬੈਠ। ਮੇਰੀ ਗੱਲ ਸੁਣ। ਹਾਂ। ਤਾਇਆ ਤੂੰ ਐਵੇਂ ਦਿਲ ਨਾ ਛੋਟਾ ਕਰ। ਓ ਰਾਮਿਆ ਕੋਲੇ ਤਾਂ ਜਹਿਰ ਖਾਨ ਨੂੰ ਪੰਜ ਸੌ ਵੀ ਨਹੀਂ। ਤੂੰ ਪੈਸੇ ਦੀ ਟੈਨਸ਼ਨ ਲਾ ਲੈ ਤਾਇਆ। ਤੈਂ ਪੈਸੇ ਤੈਨੂੰ ਮੈਂ ਦਊਂਗਾ। ਓ ਪੈਸੇ ਸਿਹਰਾ ਮੈਂ ਤੇ ਥੋਂ ਲੈਂਦਾ ਸੁਣਾ ਨਹੀਂ ਲੱਗਦਾ। ਓਏ ਗੱਲ ਤਾਇਆ ਓ ਨਹੀਂ ਮੇਰੀ ਗੱਲ ਸੁਣ। ਹਾਂ। ਮੇਰੇ ਪਿਓ ਦਾ ਬਿਆਨੇ ਸ਼ੁਰੂ ਤੋਂ ਸਾਹ ਜ ਆ ਸੋਡੇ ਨਾਲ। ਪਹਿਲਾਂ ਉਹਨਾਂ ਨੇ ਕੰਮ ਕੀਤਾ ਛੋੜਿਆ ਹੁਣ ਮੈਂ ਕਰਦਾ ਤੇ ਮੇਰੇ ਨਾਲ ਕਦੇ ਤੁਸੀਂ ਕੋਈ ਫਰਕ ਨਹੀਂ ਰੱਖਿਆਗਾ ਹੈ ਆਲਾ ਤੂੰ ਪੈਸੇ ਫੜ ਮੈਂ ਤੋ ਤੇ ਨਾਲੇ ਜਿੰਨੀ ਭੈਣ ਰਾਣੋ ਸੁੱਖੇ ਦੀ ਭੈਣ ਓਨੀ ਮੇਰੀ ਵੀ ਐ ਉਹ ਤਾਂ ਛੇੜਾ ਮੇਰੀਆਂ ਅੱਖਾਂ ਖੋਲ ਤੇ ਅੱਜ ਕੱਲ ਨਾ ਖੂਨ ਦੇ ਰਸਤੇ ਤਾਂ ਫਿੱਕੇ ਪੈ ਗਏ ਆ ਪਰ ਨੂਨ ਦੇ ਰਸਤੇ ਗੂੜੇ ਹੋ ਗਏ ਮੈਤੀ ਲੋਟਲੀ ਬਬੂ ਦੀ ਬਬੂ ਜਾਨਵਰ ਦਾ ਮੇਰੇ ਤੂੰ